ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝਾੜੂ ਸਰਕਾਰ ਦਾ ਇੱਕ ਤਮਾਤਰਾਂ ਵਾਲਾ ਸਾਬਕਾ ਮੰਤਰੀ ਹੈ ਕੁਲਦੀਪ ਸਿੰਘ ਧਾਲੀਵਾਲ। ਉਹਨੇ ਅੱਜ ਇੱਕ ਸਟੇਟਮੈਂਟ ਦਿੱਤੀ ਹੈ, ਕਹਿੰਦਾ ਸੈਂਟਰ ਸਰਕਾਰ ਜਿਹੜੀ ਹੈ ਨਾ, ਉਹ ਪੰਜਾਬ ਦੇ 10 ਲੱਖ ਰਾਸ਼ਨ ਕਾਰਡ ਕੱਟਣ ਵਾਲਾ ਫੈਸਲਾ ਵਾਪਸ ਲਵੇ। ਮਤਲਬ ਜਿਹੜਾ ਕੇਂਦਰ ਸਰਕਾਰ ਨੇ ਨੋਟਿਸ ਭੇਜਿਆ ਪੰਜਾਬ ਸਰਕਾਰ ਨੂੰ, ਇਹ ਕਿਹਾ ਵੀ ਜਿੰਨੇ ਵੀ ਡਿਪੂ ਨੇ, ਜਿਨ੍ਹਾਂ ਡਿਪੂਆਂ ਤੋਂ ਫ੍ਰੀ ਰਾਸ਼ਨ ਲੋੜਵੰਦ ਲੋਕਾਂ ਨੂੰ ਕੈਟਾਗਰੀ ਦੇ ਮੁਤਾਬਕ ਵੰਡਿਆ ਜਾਂਦਾ ਹੈ, ਉੱਥੇ ਕੁਝ ਉਹਨਾਂ ਲੋਕਾਂ ਨੇ ਰਾਸ਼ਨ ਕਾਰਡ ਬਣਾਏ ਹੈ ਜਿਨ੍ਹਾਂ ਦੇ ਕੋਲੇ ਜ਼ਮੀਨਾਂ ਨੇ, ਵੱਡੀਆਂ ਕੋਠੀਆਂ ਨੇ, ਵੱਡੀਆਂ ਕਾਰਾਂ ਨੇ, ਜਿਨ੍ਹਾਂ ਦੇ ਬੱਚੇ ਫੋਰਨ ਕੰਟਰੀਆਂ ਵਿੱਚ ਵੀ ਰਹਿੰਦੇ ਆ, ਵੀ ਉਹ ਰਾਸ਼ਨ ਕਾਰਡ ਜਿਹੜੇ ਹੈ ਕੱਟ ਦਿੱਤੇ ਜਾਣ, ਉੱਥੋਂ ਉਹਨਾਂ ਨੂੰ ਰਾਸ਼ਨ ਨਹੀਂ ਮਿਲਣਾ ਚਾਹੀਦਾ। ਹੁਣ ਜਿਹੜੇ ਤਮਾਤਰਾਂ ਵਾਲੇ ਮੰਤਰੀ ਸਾਹਿਬ ਨੇ, ਇਹ ਕਹਿੰਦੇ ਸਾਡਾ ਫੈਸਲਾ ਇਹ, ਹੁਣ ਅਸੀਂ ਇੱਥੇ ਰਾਸ਼ਨ ਦੇਵਾਂਗੇ। ਮਤਲਬ ਇਹ ਹਰਾਮਖੋਰ ਚਾਹੁੰਦੇ ਐ ਵੀ ਇੱਥੇ ਜਿਹੜਾ ਆਵੇ ਉਹਦੇ ਲਈ ਪੰਜਾਬ ਸਰਕਾਰ ਦਾ ਜਿਹੜਾ ਬੈਨੀਫਿਟ ਹੈ ਉਹ ਸ਼ਰੇਆਮ ਲੁਟਾਇਆ ਜਾਵੇ। ਮਤਲਬ ਕਿ ਵੀ ਜਿਹਦਾ ਹੱਕ ਹੈ ਉਹਨੂੰ ਹੱਕ ਨਾ ਮਿਲੇ, ਔਰ ਜਿਹੜੇ ਸਰਦੇ ਵਰਦੇ ਨੇ ਵੀ ਉਹਨਾਂ ਨੂੰ ਸਭ ਕੁਝ ਲੁਟਾਇਆ ਜਾਵੇ, ਇਹ ਚਾਹੁੰਦੇ ਆ। ਅੱਛਾ, ਜਦੋਂ ਇਹਨਾਂ ਦੀ ਸਰਕਾਰ ਬਣੀ ਸੀ ਨਾ, ਇਹ ਬੇਨਤੀ ਸਾਰੇ ਸੁਣੋ, ਉਦੋਂ ਐਡੀਆਂ ਵੱਡੀਆਂ ਡੀਂਗਾਂ ਮਾਰੀਆਂ, ਮਜ਼ਦੂਰ ਲਈ ਆਹ ਕਰਾਂਗੇ, ਮਜ਼ਦੂਰ ਲਈ ਆਹ ਕਰਾਂਗੇ, ਕੱਖ ਨਹੀਂ ਕੀਤਾ। ਤੇ ਹੁਣ ਇਹਨਾਂ ਦੇ ਆਪਣੇ ਫੈਸਲੇ ਨੇ ਇਹ। ਮੈਂ ਤੇ ਬੇਨਤੀ ਕਰ ਦਿੰਦਾ, ਪੰਜਾਬ ਦੇ ਵਿੱਚ ਅਕਾਲੀ, ਕਾਂਗਰਸੀ, ਅਕਾਲੀ, ਕਾਂਗਰਸੀ, ਅਕਾਲੀ, ਕਾਂਗਰਸੀ ਤੇ ਹੁਣ ਝਾੜੂ ਵਾਲੇ। ਜੇ ਇਹ ਰਾਸ਼ਨ ਕਾਰਡਾਂ ਦੀ ਗਿਣਤੀ ਨੂੰ ਰਿਜ਼ਰਵ ਕਰੀਏ ਜਾਂ ਕਹਿ ਲਈਏ ਵੰਡ ਕੇ ਦੇਖੀਏ ਤਾਂ ਕੀ ਹੋਊਗਾ? ਹੁਣ 11 ਲੱਖ ਰਾਸ਼ਨ ਕਾਰਡ ਨੇ, ਇਹ 10 ਲੱਖ ਦੀ ਗੱਲ ਕਰਦਾ। ਮਤਲਬ 8 ਕੁ ਲੱਖ ਜਿਹੜਾ ਹੈ, ਉਹ ਅਕਾਲੀਆਂ ਤੇ ਕਾਂਗਰਸੀਆਂ ਦੇ ਰਾਜ ਵਿੱਚ ਬਣ ਗਿਆ ਜਿਹੜਾ ਲੋੜ ਨਹੀਂ ਸੀ ਬਣਾਉਣ ਦੀ, ਤੇ 2 ਲੱਖ ਇਹਨਾਂ ਮਾਂ ਦੇ ਪੁੱਤਾਂ ਨੇ 3 ਸਾਲ ਵਿੱਚ ਬਣਾਤਾ। ਹੁਣ ਇਹ ਪਿੱਟਦੇ ਕਿਉਂ ਨੇ? ਵੀ ਜਿਹੜੇ ਅਸੀਂ ਬਣਾਏ ਨੇ, ਜੇ ਉਹ ਕੈਂਸਲ ਕਰਤੇ ਤਾਂ ਵੋਟਾਂ ਖਰਾਬ ਹੋਣਗੀਆਂ। ਹੁਣ ਜੇ 10 ਲੱਖ ਰਾਸ਼ਨ ਕਾਰਡ ਕੈਂਸਲ ਕਰਨਾ ਪਿਆ ਇਹਨਾਂ ਨੂੰ, ਜਾਣੀ ਕਿ ਜਿਹੜਾ ਬੇਲੋੜ ਹੈ, ਤਾਂ ਤੁਸੀਂ ਇਹ ਮੰਨ ਲਓ ਵੀ ਇੱਕ ਪਰਿਵਾਰ ਵਿੱਚ 5-7 ਮੈਂਬਰ ਜ਼ਰੂਰ ਹੁੰਦੇ ਆ, ਮੈਕਸੀਮਮ ਲਾ ਲਓ ਤੁਸੀਂ, ਕਿਸੇ ਵਿੱਚ 2 ਹੁੰਦੇ ਆ, ਕਿਸੇ ਵਿੱਚ 3 ਹੁੰਦੇ ਆ, ਕਿਸੇ ਵਿੱਚ 7-8 ਹੁੰਦੇ ਆ। ਜੇ ਤੁਸੀਂ ਗੁਣਾ ਕਰੋਗੇ 5 ਨਾਲ 10 ਲੱਖ ਨੂੰ, ਤਾਂ 50 ਲੱਖ ਵੋਟ ਖਰਾਬ ਹੁੰਦੀ ਹੈ। ਤੇ ਇਸੇ ਕਰਕੇ ਜਿਹੜੀਆਂ ਜਾਅਲੀ ਫੇਕ ਵੋਟਾਂ ਪੈਂਦੀਆਂ ਨੇ ਨਾ, ਤੇ ਇਹ ਵੀ ਇੱਥੋਂ ਇੱਕ ਟਰਨਿੰਗ ਪੁਆਇੰਟ ਹੈ ਵੀ ਇਹ ਪੰਜਾਬ ਦੇ ਲੋਕਾਂ ਨੂੰ ਸਮਝਣਾ ਪਊ। ਹੁਣ ਜਦੋਂ 10 ਲੱਖ ਰਾਸ਼ਨ ਕਾਰਡ ਇਹ ਕੈਂਸਲ ਕਰਨਗੇ ਤਾਂ ਉਹਦੇ ਨਾਲ ਕਿੰਨੀਆਂ ਵੋਟਾਂ ਕੈਂਸਲ ਹੋਣਗੀਆਂ, ਇਹ ਤੁਸੀਂ ਅੰਦਾਜ਼ਾ ਲਾਓ। ਹੁਣ ਇਹਨੇ ਬਿਆਨ ਕਿਉਂ ਦਿੱਤਾ ਹੈ ਵੀ ਜੇ ਅਸੀਂ ਕੈਂਸਲ ਕਰਾਂਗੇ ਤਾਂ ਸਾਡੀ 30-40 ਲੱਖ ਵੋਟ ਖੂਹ ਖਾਤੇ ਵਿੱਚ ਜਾਊ, ਯਾਨੀ ਕਿ ਸਾਨੂੰ ਪੈਣੀ ਨਹੀਂ, ਇਹਦਾ ਮਤਲਬ ਇਹ ਹੈ, ਤਾਂ ਬਿਆਨ ਦਿੱਤਾ ਹੈ। ਤੇ ਹੁਣ ਇਹਨੇ ਸਮਝ ਲਿਆ, ਜਿਵੇਂ ਕਹਿੰਦਾ ਸੀ ਉਹ ਜਿਹੜਾ ਦਰਿਆ ਤੋਂ ਪਾਰ ਜਿਹੜੇ ਖੇਤ ਨੇ ਉਹਨਾਂ ਨੂੰ ਤੁਸੀਂ ਮੋਟਰਾਂ ਦੇ ਕਨੈਕਸ਼ਨ ਦੇ ਦਿਓ, ਕਹਿੰਦਾ ਸੀ ਨਾ, ਪਤਾ ਹੈ ਨਹੀਂ ਕਿਸੇ ਕੰਮ ਦਾ। ਤੇ ਅਮਰੀਕਾ ਦਾ ਗ੍ਰੀਨ ਕਾਰਡ ਕੈਂਸਲ ਕਰਕੇ ਕਹਿੰਦਾ ਮੈਂ ਆਇਆ ਪੰਜਾਬ ਨੂੰ ਬਚਾਉਣ ਵਾਸਤੇ। ਤੇ ਆ ਪੰਜਾਬ ਨੂੰ ਬਚਾਉਣ ਵਾਸਤੇ ਸਭ ਤੋਂ ਘਟੀਆ ਹਰਕਤ ਧਾਲੀਵਾਲ ਨੇ ਕੀਤੀ ਹੈ, ਕੁਲਦੀਪ ਨੇ, ਤਮਤਨਾ ਵਾਲੇ ਨੇ। ਕਹਿੰਦਾ ਕੇਂਦਰ ਸਰਕਾਰ ਇਹ ਫੈਸਲਾ ਵਾਪਸ ਲਵੇ ਵੀ ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਕਿਹਾ ਵੀ 10-11 ਲੱਖ ਰਾਸ਼ਨ ਕਾਰਡ ਜਿਹੜਾ ਤੁਸੀਂ ਜਾਣ ਬੁੱਝ ਕੇ ਉਹਨਾਂ ਲੋਕਾਂ ਦਾ ਬਣਾਇਆ ਜਿਨ੍ਹਾਂ ਨੂੰ ਫ੍ਰੀ ਰਾਸ਼ਨ ਲੈਣ ਦੀ ਲੋੜ ਨਹੀਂ, ਉਹ ਸਰਦੇ ਵਰਦੇ ਨੇ। ਉਹਨਾਂ ਦੇ ਜ਼ਿਆਦਾ ਤੌਰ ਤੇ ਜ਼ਿਮੀਂਦਾਰ ਪਰਿਵਾਰ ਹੋਣਗੇ, ਜੱਟ ਪਰਿਵਾਰ ਹੋਣਗੇ, ਇਹ 'ਚ ਕੋਈ ਸ਼ੱਕ ਨਹੀਂ। ਇੱਕ ਮੈਂ ਬੇਨਤੀ ਆਪਣੇ ਵੱਲੋਂ ਕਰਨੀ ਹੈ, ਸਰਕਾਰਾਂ ਵੋਟਾਂ ਲੈਣ ਵਾਸਤੇ ਬਹੁਤ ਕੁਝ ਕਰ ਦਿੰਦੀਆਂ, ਇਹ 'ਚ ਕੋਈ ਦੋ ਰਾਵਾਂ ਨਹੀਂ, ਪਰ ਯਾਰ ਮਾੜੀ ਮੋਟੀ ਸ਼ਰਮ ਅਸੀਂ ਵੀ ਕਰ ਲਈਏ। ਜੇ ਤੁਸੀਂ ਇਹ ਸੋਚਦੇ ਹੋ ਵੀ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਤਰੱਕੀ ਕਰੇ, ਫਿਰ ਤੁਸੀਂ ਇਹ ਅੰਦਾਜ਼ਾ ਕਿਉਂ ਨਹੀਂ ਲਾਉਂਦੇ ਵੀ ਇਹ 10 ਲੱਖ ਜਿਹੜਾ ਰਾਸ਼ਨ ਕਾਰਡ ਬਣਿਆ, ਇਹ ਮੰਨ ਕੇ ਚੱਲੋ ਵੀ ਇਹ 30 ਤੋਂ 35 ਲੱਖ, 40 ਜਾਂ 50 ਲੱਖ ਤੱਕ ਵੋਟ ਹੈ, ਇਹ ਅੰਦਾਜ਼ਾ ਲਾਓ। ਹੁਣ 50 ਲੱਖ ਵੋਟ ਜਿੱਧਰ ਭੁਗਤੂਗੀ, ਤਾਂ ਉਹਦੀ ਸਰਕਾਰ ਬਣੂਗੀ। ਐਵੇਂ ਨਹੀਂ ਤਮਾਤਰਾਂ ਵਾਲੇ ਨੇ ਬਿਆਨ ਦਿੱਤਾ ਵੀ ਕੇਂਦਰ ਸਰਕਾਰ ਕੈਂਸਲ ਕਰੇ। ਹਾਲਾਂਕਿ ਕੁਛ ਮੈਂ ਆਪਣੇ ਕੋਲੋਂ ਬੋਲ ਗਿਆ, ਪਰ ਇੰਨੀ ਨਹੀਂ ਉਹ ਆਵਾਜ਼ ਉਹਦੀ ਤਾਂ ਵੈਸੇ ਸਹੀ ਹੁੰਦੀ ਹੈ, ਪਰ ਕਰ ਜਾਂਦਾ ਤਮਾਤਲ ਤਮਾਤਲ ਕਈ ਵਾਰੀ। ਹੁਣ ਇਹ ਬਿਆਨ ਤਾਂ ਦਿੱਤਾ ਵੀ ਜਿਹੜੀ ਵੋਟ ਹੈ ਉਹ ਟੁੱਟੇ ਨਾ, ਵੀ ਲੋਕ ਕਹਿਣ ਵੀ ਹਾਂ, ਅਸੀਂ ਤਾਂ ਝਾੜੂ ਦੇ ਹੱਕ ਵਿੱਚ ਹਾਂ। ਪਰ ਇਹ ਜਿਹੜਾ ਬੀਜੇਪੀ ਨੇ ਫੈਸਲਾ ਲਿਆ ਨਾ, ਇਹ ਸਭ ਨੂੰ ਚੱਕਰਾਂ ਵਿੱਚ ਪਾ ਕੇ ਰੱਖੂ। ਇਹ ਸੱਚਾਈ ਹੈ ਇਸ ਗੱਲ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਤੁਹਾਡੇ 5-7 ਹਜ਼ਾਰ ਦੇ ਰਾਸ਼ਨ ਕਰਕੇ ਸਾਲ ਵਿੱਚ ਕਿੰਨਾ ਕੁ ਮਿਲਦਾ? ਜੇ ਮਹੀਨੇ ਵਿੱਚ 5-700 ਦਾ ਮਿਲਦਾ ਮੰਨ ਕੇ ਚੱਲੋ, ਤਾਂ ਸਾਲ ਦੇ ਵਿੱਚ 12 ਮਹੀਨੇ ਹੁੰਦੇ ਆ, 5-7 ਹਜ਼ਾਰ ਦਾ ਮਿਲ ਜੂ। ਤੁਹਾਡੇ 5-7 ਹਜ਼ਾਰ ਰੁਪਈਏ ਦੇ ਨਾਲ ਪਤਾ ਨਹੀਂ ਕਿਹਦੀ ਸਰਕਾਰ ਆ ਜੇ, ਕਿਉਂਕਿ ਤੁਸੀਂ ਵੋਟਾਂ ਝੁਕਦੇ ਪਲੜੇ ਵੱਲ ਪਾਉਣੀਆਂ ਹੁੰਦੀਆਂ ਨੇ। ਜੇ ਹੁਣ ਝਾੜੂ ਵਾਲੇ ਕੱਟ ਦੇਣਗੇ ਤਾਂ ਇਹਨਾਂ ਦੀ ਵੋਟ ਖਰਾਬ ਹੋਣੀ ਹੈ। ਤੇ ਫਿਰ ਇਹ ਜਿਹੜਾ ਫੈਸਲਾ ਹੈ, ਪੰਜਾਬ ਨੂੰ ਬਚਾਉਣ ਵਾਸਤੇ ਨਹੀਂ, ਪੰਜਾਬ ਦਾ ਮਲੀਆਮੇਟ ਕਰਨ ਵਾਸਤੇ, ਪੰਜਾਬ ਨੂੰ ਬਰਬਾਦ ਕਰਨ ਵਾਸਤੇ। ਹਲੇ ਵੀ ਸ਼ਰਮ ਕਰ ਲਓ ਵੀ ਜਿਹੜੇ ਬੰਦੇ ਇਦਾਂ ਦਾ ਰਾਸ਼ਨ ਲੈਂਦੇ ਨੇ ਰਾਸ਼ਨ ਕਾਰਡਾਂ ਤੋਂ, ਉਹ ਨਾ ਲਓ। ਸਭ ਕੁਝ ਇੱਥੇ ਹੀ ਰਹਿ ਜਾਣਾ, ਮੱਥੇ ਤੇ ਕਲੰਕ ਲੱਗੂ ਵੀ ਜਿਹੜੇ ਪੰਜਾਬ ਦੇ ਵਸਿੰਦੇ ਨੇ, ਖੁੱਲ੍ਹਦਿਲੇ ਲੋਕ ਨੇ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਤੇ ਜੇ ਤੁਹਾਡੇ ਰਾਸ਼ਨ ਕਾਰਡ ਕਰਕੇ ਪੰਜਾਬ ਦਾ ਬੇੜਾ ਗਰਕ ਹੁੰਦਾ ਹੈ, ਪੰਜਾਬ ਬਰਬਾਦ ਹੁੰਦਾ ਹੈ, ਤਾਂ ਫਿਰ ਲਾਹਨਤ ਹੈ ਸਾਨੂੰ ਸਾਰਿਆਂ ਨੂੰ, ਜਿਹੜੇ ਸਰਦੇ ਵਰਦੇ ਹੋ ਕੇ ਅਸੀਂ ਰਾਸ਼ਨ ਕਾਰਡ ਤੋਂ ਫ੍ਰੀ ਦਾ ਰਾਸ਼ਨ ਲੈਂਦੇ ਹਾਂ, ਲੋੜਵੰਦਾਂ ਦਾ ਹੱਕ ਅਸੀਂ ਖਾਂਦੇ ਹਾਂ। ਇੱਥੇ ਇੱਕ ਹੋਰ ਵੀ ਐਡ ਕਰ ਦਿੰਦਾ, ਹਲੇ ਇੱਕ ਹੋਰ ਇਸ਼ੂ ਆਉਣਾ ਹੈ। ਇਹ ਰਾਸ਼ਨ ਕਾਰਡ ਦੇ ਆਧਾਰ ਤੇ ਕਈਆਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ, ਬੁਢਾਪਾ ਪੈਨਸ਼ਨਾਂ, ਇਹ ਰਾਸ਼ਨ ਕਾਰਡ ਕਰਕੇ ਲੱਗੀਆਂ ਨੇ। ਕਈਆਂ ਨੇ ਇਕੱਲਾ ਰਾਸ਼ਨ ਨਹੀਂ, ਬਿਜਲੀ ਦੇ ਬਿੱਲ ਵੀ ਮਾਫ ਕਰਾਏ ਹੋਏ ਨੇ ਰਾਸ਼ਨ ਕਾਰਡ ਦੇ ਆਧਾਰ ਤੇ। ਆਹ ਜਿਹੜੇ ਬਾਦਲਾਂ ਨੇ ਜੱਬ ਛੇੜੀ ਨਾ, ਪੀਲੇ ਕਾਰਡ ਬਣਾਏ ਸੀ, ਇਹ ਪੰਜਾਬ ਨੂੰ ਬਰਬਾਦ ਕਰਨ ਵਾਲੀਆਂ ਸਕੀਮਾਂ ਸੀ। ਜੇ ਮਾੜੀ ਮੋਟੀ ਸੰਗ ਸ਼ਰਮ ਹੈਗੀ ਆ ਤਾਂ ਯਾਰ ਫ੍ਰੀ ਦਾ ਖਾਣਾ ਛੱਡ ਦਿਓ, ਚੰਗੇ ਰਹੋਗੇ। ਨਹੀਂ ਇਹ ਖਮਿਆਜੇ ਨਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਭੁਗਤਣੇ ਪੈਣਗੇ। ਜੋ ਕੁਝ ਤੁਸੀਂ ਕਮਾ ਰਹੇ ਹੋ, ਇਕੱਠਾ ਕਰ ਰਹੇ ਹੋ, ਇਹ ਨਾਲ ਨਹੀਂ ਜਾਣਾ। ਪਰ ਹਾਂ, ਜਾਣ ਤੋਂ ਪਹਿਲਾਂ ਪਹਿਲਾਂ ਪੰਜਾਬ ਨੂੰ ਬਰਬਾਦ ਜ਼ਰੂਰ ਕਰ ਦਿਓਗੇ ਤੇ ਮੱਥੇ ਤੇ ਕਲੰਕ ਲੈ ਕੇ ਨਾ ਮਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।